ਹੁਣ ਤਾਂ ਸੱਚੀਂ ਜਿਉਣਾ ਦੁੱਭਰ ਹੋ ਗਿਆ ਸੀ। ਘਰ ਵਿਚਲੀ ਸਲਾਬ ਦੀ ਮੁਸ਼ਕ, ਸਿੱਲ੍ਹੇਪਨ ਦੀ ਠੰਡਕ, ਸਿਉਂਕ ਦੇ ਹੋਣ ਦਾ ਅਹਿਸਾਸ, ਸਾਰਾ ਕੁਝ ਹੀ ਸਾਡੀ ਹੋਂਦ ਨੂੰ ਖੋਰਾ ਲਾ ਰਿਹਾ ਸੀ। ਘਰ ਦੀਆਂ ਨੀਆਂ, ਕੰਧਾਂ, ਲੱਕੜ ਅੰਦਰ ਖੁਰੀ ਫਿਰਦੀ ਤੇ ਸਭ ਕਾਸੇ ਨੂੰ ਖਾ ਖਾ ਕੇ ਮਿੱਟੀ ਕਰ ਰਹੀ ਸਿਉਂਕ ਦੀ ਆਹਟ ਝੁਣਝੁਣੀ ਛੇੜ ਜਾਂਦੀ। ਕਿਰਾਏ ਦੇ ਘਰ ਵਿੱਚ ਰਹਿ ਰਹੇ ਮੈਂ ਤੇ ਮੇਰੀ ਬੀਵੀ ਲਈ ਹੁਣ ਇਹ ਸਭ ਕੁਝ ਅਸਹਿਣਯੋਗ ਹੋ ਗਿਆ ਸੀ। ਸਿਉਂਕ ਇਕੱਲੀ ਘਰ ਨੂੰ ਨਹੀਂ ਸੀ ਲੱਗੀ, ਸਾਡੇ ਰਿਸ਼ਤੇ ਨੂੰ ਵੀ ਲੱਗ ਚੁੱਕੀ ਸੀ। ਇਸੇ ਲਈ ਟਿਕੀ ਰਾਤ ਨੂੰ ਇੱਕੋ ਬੈੱਡ ਤੇ ਇੱਕ ਦੂਜੇ ਵੱਲ ਪਿੱਠ ਕਰਕੇ ਪਏ ਪਤੀ ਪਤਨੀ ਵਿਚਾਲੇ ਇਕੱਲੀ ਸਿਉਂਕ ਹੀ ਬੋਲਦੀ ਸੁਣਦੀ। ਸਿਉਂਕ ਸਾਡੇ ਰਿਸ਼ਤੇ ਦੇ ਨਿੱਘ, ਮਿਠਾਸ ਤੇ ਅਪਣੱਤ ਭਰੇ ਬੋਲ ਵੀ ਖਾ ਰਹੀ ਸੀ। ਅੱਜ ਤੋਂ ਲਗਭਗ ਡੇਢ ਕੁ ਸਾਲ ਪਹਿਲਾਂ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਨਵੇਂ-ਨਵੇਂ ਵਿਆਹੇ ਅਸੀਂ, ਮੈਂ ਤੇ ਮੇਰੀ ਬੀਵੀ, ਸਿਰ ਢੱਕਣ ਦੀ ਛੱਤ ਭਾਲਦੇ ਫਿਰਦੇ ਸਾਂ। ਛੱਤ ਵੀ ਅਜਿਹੀ ਜਿਹੜੀ ਸਾਡੀ ਔਕਾਤ ਦੇ ਮੇਚ ਦੀ ਹੋਵੇ। ਬੋਝੇ ਵਿਚਲੀ ਭਾਨ ਮਹਿੰਗੇ ਆਲੀਸ਼ਾਨ ਘਰਾਂ ਦੇ ਬਾਹਰ ਹੀ ਖੀਸੇ ਵਿੱਚੋਂ ਕਿਰਕੁਰ ਜਾਂਦੀ। ਅਸੀਂ ਸਸਤੀ ਤੋਂ ਸਸਤੀ ਛੱਤ ਲੱਭਣ ਲਈ ਕਾਹਲੇ ਸਾਂ। ਕੋਰਟ ਮੈਰਿਜ ਕਰਵਾ ਕੇ ਆਉਣ ਤੋਂ ਬਾਅਦ ਅਸੀਂ ਅਜੇ ਤੱਕ ਉਸ ਮਿੱਤਰ ਨਾਲ ਕਮਰੇ ਵਿੱਚ ਰਹਿ ਰਹੇ ਸਾਂ ਜਿਸ ਨਾਲ ਵਿਆਹ ਤੋਂ ਪਹਿਲਾਂ ਮੈਂ ਰਹਿੰਦਾ ਰਿਹਾ ਸਾਂ। ਉਦੋਂ ਅਸੀਂ ਦੋਵੇਂ ਮਿੱਤਰ ਛੜੇ ਛੜਾਂਕ ਸਾਂ ਤੇ ਕਿਰਾਏ ਦਾ ਇਹ ਇੱਕੋ ਕਮਰਾ ਸਾਨੂੰ ਖੁੱਲ੍ਹਾ ਡੁੱਲਾ ਮੋਕਲਾ ਜਿਹਾ ਜਾਪਦਾ ਹੁੰਦਾ ਸੀ। ਪਰ ਹੁਣ ਤੀਜੇ ਜੀਅ ਦੀ ਆਮਦ ਨਾਲ ਇਹੀ ਕਮਰਾ ਬਹੁਤ ਭੀੜਾ ਭੀੜਾ ਜਾਪਣ ਲੱਗ ਪਿਆ ਸੀ। ਵਿਆਹ ਤੋਂ ਬਾਅਦ ਹਫ਼ਤੇ ਕੁ ਤੱਕ ਰੋਜ਼ ਰਾਤ ਨੂੰ ਮੇਰਾ ਦੋਸਤ ਆਪਣਾ ਬੋਰੀ ਬਿਸਤਰਾ ਸਮੇਟ ਕੇ ਕਿਧਰੇ ਚਲਾ ਜਾਂਦਾ। ਪਿੱਛੇ ਕਮਰੇ ਵਿੱਚ ਰਹਿ ਜਾਂਦੇ ਮੈਂ, ਮੇਰੀ ਬੀਵੀ ਤੇ ਮੇਰੇ ਦੋਸਤ ਦੀ ਸਿਆਣਪ। ਦੋਸਤ ਦੀ ਸਿਆਣਪ ਸਦਕਾ ਹਫ਼ਤਾ ਕੁ ਤਾਂ ਬੀਤ ਗਿਆ। ਹੁਣ ਵੇਲਾ ਆ ਗਿਆ ਸੀ ਕਿ ਮੈਂ ਵੀ ਸਿਆਣਪ ਵਰਤਾਂ। ਸੋ ਰੋਜ਼ ਦਫ਼ਤਰ ਤੋਂ ਵਾਪਸ ਆ ਕੇ ਮੈਂ ਤੇ ਮੇਰੀ ਬੀਵੀ ਦੋਵੇਂ ਜਣੇ ਆਪਣੇ ਲਈ ਵੱਖਰੀ ਛੱਤ ਦਾ ਇੰਤਜ਼ਾਮ ਕਰਨ ਵਾਸਤੇ ਗਲੀਆਂ ਮੁਹੱਲੇ ਨਾਪਦੇ ਫਿਰਦੇ ਰਹਿੰਦੇ। ਰੋਜ਼ ਦੋ ਤਿੰਨ ਘਰ ਵੇਖ ਆਉਂਦੇ, ਪਰ ਸਾਡੀ ਸੋਚ ਤੇ ਪਹੁੰਚ ਅਨੁਸਾਰੀ ਮਕਾਨ ਸਾਨੂੰ ਅਜੇ ਤੀਕ ਨਹੀਂ ਸੀ ਥਿਆਇਆ। ਕਿਸੇ ਮਕਾਨ ਦਾ ਕਿਰਾਇਆ ਸਾਡੇ ਵਿੱਤੋਂ ਬਾਹਰਾ ਹੁੰਦਾ, ਕਿਸੇ ਮਕਾਨ ਮਾਲਕ ਦੀਆਂ ਸ਼ਰਤਾਂ ਨਾਗਵਾਰ ਹੋ ਗੁਜ਼ਰਦੀਆਂ। ਮਕਾਨ ਮਾਲਕ ਬਿਜਲੀ ਪਾਣੀ ਦੇ ਸੌ ਸੌ ਬੰਦੇਜ ਦੱਸਦੇ, ਸਭ ਕੁਝ ਪੁੱਛ ਦੱਸ ਕੇ ਕਰਨ ਲਈ ਆਖਦੇ। ਰਾਤੀ ਕਿੰਨੇ ਵਜੇ ਤੋਂ ਪਹਿਲਾਂ ਮੁੜ ਕੇ ਆਉਣਾ, ਘਰੇ ਸਾਡਾ ਕਿਹੜਾ ਦੋਸਤ ਮਿੱਤਰ ਆਵੇ, ਕਿਹੜਾ ਨਾ ਆਵੇ, ਸਾਫ਼ ਸਫਾਈ ਕਿਵੇਂ ਕਰਨੀ ਆ, ਪੋਚਾ ਲਾਉਣ ਤੋਂ ਬਾਅਦ ਪਾਣੀ ਕਿੱਥੇ ਡੋਲ੍ਹਣਾ, ਕੰਧਾਂ ਤੇ ਕਿੱਲਾਂ ਚੇਪੀਆਂ ਨਹੀਂ ਲਾਉਣੀਆਂ, ਘਰੇ ਕਿਹੋ ਜਿਹੇ ਕੱਪੜੇ ਪਹਿਨ ਕੇ ਰਹਿਣਾ, ਕਿਹੋ ਜਿਹਾ ਸੰਗੀਤ ਸੁਣਨਾ, ਆਂਢ ਗੁਆਂਢ ਵਿੱਚ ਕਿਹਦੇ ਨਾਲ ਬੋਲਚਾਲ ਰੱਖਣੀ ਹੈ, ਕਿਹੜੇ ਕੰਮ ਕਰਨੇ ਨੇ, ਕਿਹੜੇ ਕੰਮ ਨਹੀਂ ਕਰਨੇ, ਦਾਰੂ, ਸਿਗਰਟ, ਆਂਡੇ, ਮੀਟ, ਹੋਰ ਸੈਂਕੜੇ ਸ਼ਰਤਾਂ। ਮੈਂ ਤੇ ਮੇਰੀ ਬੀਵੀ ਮਕਾਨ ਦੇਖ ਕੇ ਸ਼ਰਤਾਂ ਸੁਣ ਕੇ ਨਿਕਲਣ ਲੱਗਿਆਂ ਅਕਸਰ ਆਖ ਦਿੰਦੇ, ਠੀਕ ਹੈ ਜੀ, ਸੋਚ ਕੇ ਦੱਸਦੇ ਹਾਂ। ਮੁੜ ਅਸੀਂ ਦੋਸਤ ਵਾਲੇ ਕਮਰੇ ਵਿੱਚ ਆ ਕੇ ਸੋਚਦੇ, ਬਹੁਤਾ ਤੇ ਅਗਲੇ ਨੂੰ ਦੱਸਦੇ ਵੀ ਕੁਝ ਨਾ।
ਇੰਜ ਲਗਭਗ ਮਹੀਨਾ ਬੀਤ ਗਿਆ। ਹੁਣ ਕਿਰਾਏ ਲਈ ਮਕਾਨ ਦੀ ਭਾਲ ਕਰਨਾ ਸਾਡੇ ਲਈ ਪਹਾੜ ਤੋੜਨ ਜਿਹਾ ਕਾਰਜ ਹੋ ਨਿਬੜਿਆ ਸੀ। ਮੇਰੇ ਸਿਆਣੇ ਮਿੱਤਰ ਨੇ ਆਫਰ ਕੀਤਾ ਕਿ ਮੈਂ ਤੇ ਮੇਰੀ ਬੀਵੀ ਉਸੇ ਕਮਰੇ ਵਿੱਚ ਰਹਿ ਲਈਏ ਜਿੱਥੇ ਰਹਿ ਰਹੇ ਸਾਂ। ਉਹ ਕੋਈ ਹੋਰ ਟਿਕਾਣਾ ਵੇਖ ਲਵੇਗਾ। ਸਾਨੂੰ ਉਹਦੀ ਸਲਾਹ ਜਚੀ ਤਾਂ ਬਹੁਤ ਸੀ, ਪਰ ਮੈਂ ਬਣਨਾ ਚਾਹੁੰਦਾ। ਉਹਨੇ ਸਾਨੂੰ ਇੰਨਾ ਸਮਾਂ ਠਹਿਰਨ ਦਿੱਤਾ, ਅਕ੍ਰਿਤਗੜ ਨਹੀਂ ਸੀ, ਇਹ ਕੀ ਘੱਟ ਸੀ? ਕਿਰਾਏ ਦਾ ਮਕਾਨ ਨਾ ਮਿਲਣ ਦੀ ਤਲਖੀ ਮੇਰੇ ਅੰਦਰ ਖਿੱਚ ਦਾ ਰੂਪ ਧਾਰਨ ਕਰਦੀ ਜਾ ਰਹੀ ਸੀ। ਦਫ਼ਤਰ ਤੋਂ ਆ ਕੇ ਬਾਅਦ ਦੁਪਹਿਰ ਜਦ ਘਰ ਪਹੁੰਚਦਾ ਤਾਂ ਮਨ ਵਿੱਚ ਧੁੜਕੂ ਜਿਹਾ ਲੱਗ ਜਾਂਦਾ ਕਿ ਚਾਹ ਪਾਣੀ ਪੀਣ ਤੋਂ ਬਾਅਦ ਫਿਰ ਬੀਵੀ ਕਹੇਗੀ, ਅੱਜ ਕਿਹੜੇ ਪਾਸੇ ਜਾਣਾ ਜੀ ਮਕਾਨ ਦੇਖਣ? ਇਸ ਗੱਲ ਨੂੰ ਲੈ ਕੇ ਦੋ ਚਾਰ ਵਾਰ ਸਾਡੇ ਵਿਚਕਾਰ ਹਲਕੀ ਫੁਲਕੀ ਜਿਹੀ ਤਕਰਾਰ ਵੀ ਹੋ ਚੁੱਕੀ ਸੀ। ਇੱਕ ਦਿਨ ਮੇਰੇ ਅੰਦਰ ਰਿੱਝਦੀ ਤਲਖੀ ਤੇ ਖਿੱਝ ਗੁੱਸਾ ਬਣ ਕੇ ਫੁੱਟ ਪਈ। ਕੀ ਰੋਜ਼ ਹੀ ਰੱਟਾ ਲਾ ਕੇ ਬਹਿ ਜਾਨੀ ਐ? ਬੰਦੇ ਦਾ ਮੂਡ ਤਾਂ ਦੇਖ ਲਿਆ ਕਰ। ਰੋਜ਼-ਰੋਜ਼ ਇੱਕੋ ਗੱਲ। ਜੇ ਇੱਕ ਦਿਨ ਨਾ ਜਾਵਾਂਗੇ ਮਕਾਨ ਲੱਭਣ ਤਾਂ ਕੀ ਮੌਤ ਪੈ ਜੂ? ਸਾਲੀ ਤੈਨੂੰ ਹੀ ਕਾਹਲੀ ਸੀ ਵਿਆਹ ਕਰਾਉਣ ਦੀ, ਦੇਖ ਲਿਆ ਸਵਾਦ ਹੁਣ। ਮੈਂ ਬਥੇਰਾ ਰੋਕਿਆ ਸੀ ਤੈਨੂੰ ਬਈ ਥੋੜਾ ਕੰਮਕਾਰ ਸੈੱਟ ਹੋ ਜਾਵੇ, ਹੱਥ 'ਚ ਚਾਰ ਪੈਸੇ ਆ ਜਾਣ, ਕਿਤੇ ਰਹਿਣ ਦਾ ਕੋਈ ਠਿਕਾਣਾ ਬਣ ਜੇ, ਫੇਰ ਕਰਾ ਲਾਂਗੇ ਵਿਆਹ। ਪਰ ਨਹੀਂ, ਤੈਨੂੰ ਤਾਂ ਸਾਲਾ ਵਿਆਹ ਦਾ ਹੀ ਚਾਅ ਚੜਿਆ ਹੋਇਆ ਸੀ। ਮੈਂ ਭੈਣ ਕਿਤੇ ਭੱਜ ਚੱਲਿਆ ਸੀ। ਬੋਲਦਿਆਂ ਬੋਲਦਿਆਂ ਮੇਰਾ ਸੁਰ ਉੱਚਾ ਹੁੰਦਾ ਗਿਆ। ਹੁਣ ਘਰ ਮੁੜਨ ਜੋਗੇ ਵੀ ਨਹੀਂ ਸੀ। ਮੈਂ ਤਾਂ ਸਾਲਾ ਫਸ ਹੀ ਗਿਆ। ਘਰੋਂ ਘਰ ਗਵਾਇਆ, ਬਾਹਰੋਂ ਭੜੂਆ ਖਵਾਇਆ। ਮੈਨੂੰ ਪਤਾ ਸੀ ਅਖੀਰ ਨੂੰ ਸਾਰਾ ਜੰਜਾਲ ਮੇਰੇ ਗਲ ਪੈਣਾ। ਪਰ ਤੈਨੂੰ ਕੀ, ਤੂੰ ਤਾਂ ਲੈ ਵਿਆਹ ਵਾਲੇ ਨਜ਼ਾਰੇ। ਉਸ ਤੋਂ ਬਾਅਦ ਦੱਬੀ ਜਿਹੀ ਸੁਰ ਵਿੱਚ ਉਹ ਵੀ ਕਿੰਨਾ ਕੁਝ ਬੋਲਦੀ ਰਹੀ, ਪਰ ਮੈਂ ਉੱਚੀ ਉੱਚੀ ਬੋਲਦਾ ਰਿਹਾ। ਫਿਰ ਮੈਂ ਕਲੇਸ਼ ਤੋਂ ਕਣਤਾਇਆ ਬਿਨਾਂ ਚਾਹ ਪਾਣੀ ਪੀਤਿਆਂ ਕਮਰੇ ਤੋਂ ਬਾਹਰ ਨਿਕਲ ਗਿਆ। ਰਾਤੀ ਮੇਰਾ ਮਿੱਤਰ ਆ ਕੇ ਮੈਨੂੰ ਪਾਰਕ ਵਿੱਚੋਂ ਬੁਲਾ ਕੇ ਲੈ ਗਿਆ। ਉਸ ਰਾਤ ਉਸ ਵਿਚਾਰੇ ਨੇ ਬਥੇਰੇ ਤਰਲੇ ਮਿੰਨਤਾਂ ਕੀਤੀਆਂ, ਪਰ ਮੈਂ ਨਾ ਕੁਝ ਖਾਧਾ ਨਾ ਪੀਤਾ। ਬੀਵੀ ਨੇ ਵੀ ਖਾਧਾ ਪੀਤਾ ਨਾ, ਤੇ ਸਾਡੇ ਇਸ ਕਲੇਸ਼ ਕਰਕੇ ਵਿਚਾਰਾ ਮਿੱਤਰ ਵੀ ਉਸ ਰਾਤ ਭੁੱਖਾ ਹੀ ਪੈ ਗਿਆ। ਉਹ ਰਾਤ ਬਹੁਤ ਲੰਮੀ ਸੀ। ਇਸ ਘਟਨਾ ਤੋਂ ਬਾਅਦ ਬੀਵੀ ਨੇ ਵੀ ਦੋ ਤਿੰਨ ਦਿਨ ਮੂੰਹ ਫੁਲਾਈ ਰੱਖਿਆ। ਮੈਂ ਵੀ ਨਾ ਮਨਾਇਆ ਨਾ ਬੁਲਾਇਆ। ਤੀਜੇ ਕੁ ਦਿਨ ਸਿਆਣੇ ਮਿੱਤਰ ਨੇ ਵਿੱਚ ਪੈ ਕੇ ਰਾਜ਼ੀ ਨਾਮਾ ਕਰਵਾ ਦਿੱਤਾ। ਚੌਥੇ ਪੰਜਵੇਂ ਕੁ ਦਿਨ ਕਮਰੇ ਵਿੱਚ ਰੌਣਕ ਮੁੜ ਪਰਤ ਆਈ ਸੀ। ਇੰਨੇ ਦਿਨ ਅਸੀਂ ਕੋਈ ਮਕਾਨ ਵੀ ਵੇਖਣ ਨਾ ਗਏ। ਮੇਰੇ ਅੰਦਰ ਰਤਾ ਕੁ ਠਹਿਰਾਅ ਆ ਗਿਆ। ਮੇਰੇ ਮਿੱਤਰ ਨੇ ਫੈਸਲਾ ਸੁਣਾ ਦਿੱਤਾ, ਉਹ ਦੋ ਚਾਰ ਦਿਨਾਂ ਵਿੱਚ ਆਪਣੇ ਲਈ ਕੋਈ ਹੋਰ ਕਮਰਾ ਦੇਖ ਲਵੇਗਾ। ਉਹਦੀ ਸਿਆਣਪ ਤੇ ਕੁਰਬਾਨੀ ਨੇ ਸਾਡੇ ਦਿਲਾਂ ਵਿੱਚ ਉਹਦੇ ਲਈ ਸਤਿਕਾਰ ਹੋਰ ਵਧਾ ਦਿੱਤਾ। ਬੀਵੀ ਨੇ ਵੀ ਮਿੱਤਰ ਦੇ ਫੈਸਲੇ ਤੇ ਫੁੱਲ ਚੜਾਏ ਤੇ ਹੁਣ ਉਹ ਕਿਰਾਏ ਦੇ ਇਸ ਕਮਰੇ ਨੂੰ ਘਰ ਵਜੋਂ ਵੇਖਣ ਲੱਗ ਪਈ ਸੀ। ਹੁਣ ਕਮਰੇ ਦੀ ਤਲਾਸ਼ ਲਈ ਰੋਜ਼ ਮਿੱਤਰ ਬਾਹਰ ਘੁੰਮਦਾ ਰਹਿੰਦਾ ਤੇ ਅਸੀਂ ਉਸ ਦੇ ਕਮਰੇ ਨੂੰ ਘਰ ਬਣਾਉਣ ਵਿੱਚ ਜੁਟੇ ਰਹਿਣ ਲੱਗ ਪਏ।
ਜਿਸ ਦਿਨ ਮਿੱਤਰ ਨੂੰ ਬਾਹਰ ਇੱਕ ਕਮਰਾ ਲੱਭਾ, ਉਸੇ ਦਿਨ ਉਹ ਚਮਤਕਾਰ ਵਾਪਰਿਆ ਜਿਸ ਦੀ ਉਡੀਕ ਸਾਨੂੰ ਪਿਛਲੇ ਲਗਭਗ ਮਹੀਨੇ ਤੋਂ ਸੀ। ਮੇਰੇ ਨਾਲ ਦਫ਼ਤਰ ਵਿੱਚ ਕੰਮ ਕਰਦੀ ਮੇਰੀ ਇੱਕ ਕੁਲੀਗ ਨੇ ਤੰਜ਼ ਜਿਹੀ ਕੱਸਦਿਆਂ ਕਿਹਾ, ਚੱਲ ਵਿਆਹ ਤੇ ਤਾਂ ਨਹੀਂ ਬੁਲਾਇਆ, ਹੁਣ ਆਪਣੇ ਨਵੇਂ ਘਰ ਹੀ ਬੁਲਾ ਲਓ ਜਾਂ ਸਾਡੇ ਕੋਲ ਆ ਜਾਓ ਕਿਸੇ ਦਿਨ, ਡਿਨਰ ਇਕੱਠੇ ਕਰਾਂਗੇ, ਨਾਲੇ ਬਹਾਨੇ ਨਾਲ ਤੁਹਾਡੀ ਵਾਈਫ ਦੇ ਦਰਸ਼ਨ ਕਰ ਲਾਂਗੇ। ਊਂ ਤਾਂ ਤੁਸੀਂ ਉਹਨੂੰ ਬਾਹਰਲੀ ਹਵਾ ਲਵਾਉਣੀ ਨਹੀਂ। ਮੈਂ ਪਿਛਲੇ ਇੱਕ ਮਹੀਨੇ ਤੋਂ ਮਕਾਨ ਲੱਭਣ ਵਾਲੀ ਸਾਰੀ ਵਿਥਿਆ ਉਹਨੂੰ ਸੁਣਾ ਦਿੱਤੀ। ਮੇਰੀ ਉਸ ਕੁਲੀਗ ਨੇ ਮੇਰੀ ਵਾਰਤਾ ਸੁਣ ਕੇ ਕਿਹਾ, ਲੈ ਪਹਿਲੋਂ ਦੱਸਣਾ ਸੀ ਮੈਨੂੰ। ਮੇਰੇ ਹਸਬੈਂਡ ਦੇ ਇੱਕ ਕੁਲੀਗ ਨੇ ਸੰਧੂ ਸਾਹਿਬ, ਉਹ ਇੱਕ ਵੱਡੀ ਸਾਰੀ ਕੋਠੀ ਦੇ ਕੇਅਰ ਟੇਕਰ ਨੇ। ਸੰਧੂ ਸਾਹਿਬ ਆਪ ਆਪਣੀ ਕੋਠੀ 'ਚ ਰਹਿੰਦੇ ਨੇ, ਪਰ ਉਸ ਕੋਠੀ ਦੀ ਦੇਖਭਾਲ ਲਈ ਦੋ ਚਾਰ ਦਿਨਾਂ ਬਾਅਦ ਗੇੜਾ ਮਾਰਨ ਜਾਂਦੇ ਨੇ। ਉਸ ਕੋਠੀ ਦੇ ਮਾਲਕ ਕੋਈ ਐਨ ਆਰ ਆਈ ਨੇ, ਸਾਲ ਦੋ ਸਾਲ ਬਾਅਦ ਮਹੀਨੇ ਦੋ ਮਹੀਨੇ ਲਈ ਇੱਧਰ ਆਉਂਦੇ ਨੇ। ਡਬਲ ਪੋਰਸ਼ਨ ਬਣਿਆ ਹੋਇਆ ਏ। ਹੁਣ ਉਹ ਐਨ ਆਰ ਆਈ ਪਰਿਵਾਰ ਆਇਆ ਹੋਇਆ ਏ ਤੇ ਅਗਲੇ ਹਫ਼ਤੇ ਤੱਕ ਵਾਪਸ ਜਾ ਰਿਹਾ। ਉਹ ਕੋਈ ਕਿਰਾਏਦਾਰ ਭਾਲ ਰਹੇ ਨੇ ਜਿਹੜਾ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਵਾਂਗ ਹੀ ਕੋਠੀ ਦਾ ਧਿਆਨ ਰੱਖ ਸਕੇ। ਸੰਧੂ ਸਾਹਿਬ ਨੇ ਤਾਂ ਸਾਨੂੰ ਕਿੰਨੀ ਦੇਰ ਦਾ ਕਿਹਾ ਹੋਇਆ ਬਈ ਕੋਈ ਫੈਮਿਲੀ ਵਾਲੇ ਭਾਲ ਕੇ ਦਿਓ, ਤੁਹਾਡਾ ਤਾਂ ਮੈਨੂੰ ਪਤਾ ਹੀ ਨਹੀਂ ਸੀ, ਨਹੀਂ ਤਾਂ ਖੈਰ ਤੁਸੀਂ ਅੱਜ ਸ਼ਾਮੀ ਉਧਰ ਜਾਓ, ਮੈਂ ਮੇਰੇ ਹਸਬੈਂਡ ਨੂੰ ਕਹਿ ਦਿੰਨੀ ਆ, ਉਹ ਸੰਧੂ ਸਾਹਿਬ ਨੂੰ ਕਹਿ ਦੇਣਗੇ। ਮੈਨੂੰ ਲੱਗਦਾ ਤੁਹਾਡਾ ਕੰਮ ਬਣ ਜਾਊ ਉੱਥੇ। ਉਸੇ ਸ਼ਾਮ ਮੈਂ ਤੇ ਬੀਵੀ ਇੱਕ ਆਲੀਸ਼ਾਨ ਕੋਠੀ ਦੇ ਸਾਹਮਣੇ ਖੜੇ ਸਾਂ, ਜਿਸ ਦੀ ਮੇਰੀ ਕੁਲੀਗ ਨੇ ਦੱਸ ਪਾਈ ਸੀ। ਸ਼ਾਨਦਾਰ ਕੋਠੀ ਬਾਹਰੋਂ ਦੇਖ ਕੇ ਇੱਕ ਵਾਰ ਤਾਂ ਸਾਡੀ ਰੂਹ ਖਿੜ ਗਈ, ਪਰ ਨਾਲ ਹੀ ਮਨਾਂ ਵਿੱਚ ਧੁੜਕੂ ਵੀ ਲੱਗ ਗਿਆ ਕਿ ਸਾਡੀ ਜੇਬ ਨੇ ਇਸ ਕਿਰਾਏ ਦੀ ਅਮੀਰੀ ਦਾ ਭਾਰ ਨਹੀਂ ਝੱਲਣਾ। ਖੈਰ, ਅਸੀਂ ਫਿਰ ਵੀ ਹੌਸਲਾ ਕਰਕੇ ਉਸ ਆਲੀਸ਼ਾਨ ਕੋਠੀ ਵਿੱਚ ਦਾਖਲ ਹੋ ਗਏ। ਮਕਾਨ ਮਾਲਕਾਂ ਸਮੇਤ ਕੇਅਰ ਟੇਕਰ ਸੰਧੂ ਸਾਹਿਬ ਵੀ ਉੱਥੇ ਹੀ ਮੌਜੂਦ ਸਨ। ਮਕਾਨ ਮਾਲਕ ਗਰੇਵਾਲ ਸਾਹਿਬ ਦੀ ਪਤਨੀ ਨੇ ਸਾਨੂੰ ਉੱਪਰਲਾ ਪੋਰਸ਼ਨ ਦਿਖਾਇਆ, ਖੁੱਲ੍ਹਾ ਡੁੱਲਾ ਮਾਰਬਲ ਟਾਈਲਾਂ ਵਾਲਾ ਪੋਰਸ਼ਨ। ਨਾ ਪਸੰਦ ਆਉਣ ਦਾ ਤਾਂ ਕੋਈ ਕਾਰਨ ਹੀ ਨਹੀਂ ਸੀ, ਬਸ ਇੱਕੋ ਡਰ ਮਨਾਂ ਨੂੰ ਡਰਾ ਰਿਹਾ ਸੀ, ਉਹ ਸੀ ਸਾਡੀ ਔਕਾਤ ਤੋਂ ਜ਼ਿਆਦਾ ਕਿਰਾਇਆ। ਜਦੋਂ ਉੱਪਰਲਾ ਪੋਰਸ਼ਨ ਦੇਖ ਕੇ ਅਸੀਂ ਥੱਲੇ ਆਏ ਤਾਂ ਉਦੋਂ ਤੱਕ ਮਕਾਨ ਮਾਲਕ ਗਰੇਵਾਲ ਸਾਹਿਬ ਨੇ ਸਾਰਿਆਂ ਲਈ ਕੌਫੀ ਬਣਾ ਲਈ ਸੀ। ਅਸੀਂ ਸਾਰੇ ਡਰਾਇੰਗ ਰੂਮ ਵਿੱਚ ਜਾ ਬੈਠੇ। ਕੌਫੀ ਦੀ ਪਹਿਲੀ ਘੁੱਟ ਭਰਦਿਆਂ ਮੈਂ ਸਰਸਰੀ ਜਿਹੀ ਗੱਲ ਤੋਰਨ ਦੀ ਕੋਸ਼ਿਸ਼ ਕੀਤੀ। ਕੋਠੀ ਤਾਂ ਬਹੁਤ ਸ਼ਾਨਦਾਰ ਹੈ ਗਰੇਵਾਲ ਸਾਹਿਬ ਤੁਹਾਡੀ। ਉਹ ਜੀ, ਅਸੀਂ ਤਾਂ ਆਪਣੇ ਰਹਿਣ ਲਈ ਪੂਰੇ ਚਾਅ ਨਾਲ ਬਣਾਈ ਸੀ, ਪਰ ਅੰਨ ਪਾਣੀ ਸਾਨੂੰ ਖਿੱਚ ਕੇ ਕੈਨੇਡਾ ਲੈ ਗਿਆ। ਗਰੇਵਾਲ ਸਾਹਿਬ ਦੇ ਬੋਲਣ ਤੋਂ ਪਹਿਲਾਂ ਹੀ ਮਕਾਨ ਮਾਲਕਣ ਮਿਸਿਸ ਗਰੇਵਾਲ ਨੇ ਖੜਿਆ ਖੜਾਇਆ ਜਿਹਾ ਜਵਾਬ ਦੇ ਦਿੱਤਾ। ਮਕਾਨ ਮਾਲਕ ਗਰੇਵਾਲ ਸਾਹਿਬ ਨੇ ਡਰਾਈ ਫਰੂਟ ਦੀ ਟਰੇ ਸਾਡੇ ਵੱਲ ਵਧਾਉਂਦਿਆਂ ਕਿਹਾ, ਅਸੀਂ ਬਸ ਪਰਸੋਂ ਜਾਂ ਚੌਥੇ ਵਾਪਸ ਚਲੇ ਜਾਣਾ। ਤੁਸੀਂ ਕਦੋਂ ਸ਼ਿਫਟ ਕਰਨਾ? ਜੀ, ਜਦੋਂ ਕਹੋਗੇ ਅਸੀਂ ਤਾਂ ਸ਼ਿਫਟ ਕਰ ਜਾਵਾਂਗੇ। ਐਕਚੁਅਲੀ ਸਾਡਾ ਨਵਾਂ-ਨਵਾਂ ਵਿਆਹ ਹੋਇਆ, ਬਹੁਤਾ ਸਮਾਨ ਤਾਂ ਇੱਥੇ ਸਾਡੇ ਕੋਲ ਹੈਗਾ ਵੀ ਨਹੀਂ। ਦਾਜ ਵਾਲਾ ਸਾਰਾ ਸਮਾਨ ਪਿੰਡ ਹੀ ਪਿਆ। ਮੈਂ ਕੋਰਾ ਝੂਠ ਬੋਲਿਆ। ਨਹੀਂ ਦੱਸਿਆ ਕਿ ਅਸੀਂ ਹੁਣ ਘਰਦਿਆਂ ਵੱਲੋਂ ਬੇਦਖਲ ਹਾਂ, ਕਿਉਂਕਿ ਅਸੀਂ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਕੋਰਟ ਮੈਰਿਜ ਕਰਵਾਈ ਸੀ। ਸਮਾਨ ਦੀ ਲੋੜ ਵੀ ਕੀ ਹੈ? ਤੁਹਾਡੀ ਜਿੰਨੀ ਕੁ ਨੀਡ ਹੈ ਤੇ ਰਿਕੁਆਇਰਮੈਂਟ ਹੈਗੀ ਆ, ਓਨਾ ਕੁ ਸਮਾਨ ਤਾਂ ਆਲਮੋਸਟ ਉੱਪਰ ਪਿਆ ਏ, ਤੁਸੀਂ ਦੇਖਿਆ ਹੀ ਹੈ। ਬਸ ਤੁਸੀਂ ਆਪਣੇ ਕਿਚਨ ਵਗੈਰਾ ਦਾ ਸਮਾਨ ਚੁੱਕ ਲਿਆਓ ਜਿੰਨੇ ਕੁ ਦੀ ਲੋੜ ਹੈ। ਮਕਾਨ ਮਾਲਕਣ ਮਿਸਿਸ ਗਰੇਵਾਲ ਦੇ ਸ਼ਬਦ ਹੌਸਲਾ ਦੇ ਗਏ, ਕਿਉਂਕਿ ਸਾਡੇ ਕੋਲ ਵਰਤਣ ਲਈ ਸੱਚਮੁੱਚ ਕੋਈ ਸਮਾਨ ਨਹੀਂ ਸੀ ਹੈਗਾ। ਉੱਪਰਲੇ ਪੋਰਸ਼ਨ ਵਿੱਚ ਬੈੱਡ, ਅਲਮਾਰੀ, ਫਰਿੱਜ, ਗੈਸ ਚੁੱਲ੍ਹਾ ਵਗੈਰਾ ਲੋੜੀਂਦਾ ਲਗਭਗ ਸਾਰਾ ਸਮਾਨ ਪਿਆ ਸੀ। ਸਭ ਕੁਝ ਪਰਫੈਕਟ ਹੈ, ਬਸ ਇੱਕੋ ਥਾਵੇਂ ਜਾ ਕੇ ਕੁੰਡੀ ਅੜਨੀ ਸੀ ਕਿਰਾਏ ਤੇ। ਜਿਸ ਕਿਸਮ ਦੀ ਕੋਠੀ ਸੀ ਤੇ ਜਿਸ ਇਲਾਕੇ ਵਿੱਚ ਸੀ, ਦਸ ਕੁ ਹਜ਼ਾਰ ਤੋਂ ਘੱਟ ਕਿਰਾਇਆ ਤਾਂ ਕੀ ਹੋਣਾ ਸੀ। ਚਲੋ ਖਿੱਚ ਧੂਹ ਕੇ ਅੱਠ ਕੁ ਹਜ਼ਾਰ ਤੇ ਮਨਾ ਵੀ ਲਵਾਂਗੇ, ਪਰ ਇੰਨਾ ਕਿਰਾਇਆ ਵੀ ਤਾਂ ਸਾਡੇ ਲਈ ਬਹੁਤ ਜ਼ਿਆਦਾ ਸੀ। ਕੀੜੀ ਲਈ ਤਾਂ ਤੱਕਲੇ ਦਾ ਦਾਗ ਬਥੇਰਾ ਹੁੰਦਾ। ਸਾਡੀ ਮੌਜੂਦਾ ਔਕਾਤ ਤਿੰਨ ਚਾਰ ਹਜ਼ਾਰ ਕਿਰਾਇਆ ਦੇਣ ਵਾਲੀ ਹੀ ਸੀ। ਕਿਰਾਇਆ ਮਹੀਨੇ ਦੇ ਪਹਿਲੇ ਹਫ਼ਤੇ ਜ਼ਰੂਰ ਦੇ ਦਿਆ ਕਰਨਾ, ਮੈਂ ਆਪ ਆ ਕੇ ਲੈ ਜਾਇਆ ਕਰੂੰ। ਕੇਅਰ ਟੇਕਰ ਸੰਧੂ ਸਾਹਿਬ ਨੇ ਪਹਿਲਾ ਤੀਰ ਛੱਡਿਆ। ਕਿੰਨਾ ਜੀ? ਮੈਂ ਤਿਆਰ ਬਰ ਤਿਆਰ ਹੋ ਕੇ ਸਵਾਲ ਕੀਤਾ। ਜਿੰਨਾ ਤੈਨੂੰ ਠੀਕ ਲੱਗਦਾ ਛੋਟੇ ਵੀਰ, ਦੇ ਦੇਵੀਂ, ਗਰੇਵਾਲ ਸਾਹਿਬ ਨੇ ਬਹੁਤ ਅਪਣੱਤ ਭਰੇ ਲਹਿਜੇ ਨਾਲ ਕਿਹਾ। ਪਰ ਸੰਧੂ ਸਾਹਿਬ ਨੂੰ ਗਰੇਵਾਲ ਸਾਹਿਬ ਦਾ ਇਹ ਦੋਸਤਾਨਾ ਅੰਦਾਜ਼ ਪਸੰਦ ਨਾ ਆਇਆ। ਉਹ ਝੱਟ ਹੀ ਬੋਲ ਪਏ, ਦੇਖੋ ਜੀ, ਇੱਥੇ ਆਸੇ-ਪਾਸੇ ਰੈਂਟ ਦਸ ਤੋਂ ਪੰਦਰਾਂ ਹਜ਼ਾਰ ਚੱਲਦਾ, ਪਰ ਤੁਹਾਡੀ ਸਿਫਾਰਿਸ਼ ਕੀਤੀ ਸੀ ਭਿੰਦਰਪਾਲ ਨੇ, ਤੁਸੀਂ ਹਜ਼ਾਰ ਪੰਦਰਾਂ ਸੌ ਘੱਟ ਦੇ ਦਿਓ। ਸੰਧੂ ਸਾਹਿਬ ਨੇ ਗੱਲ ਨਿਬੇੜੀ। ਸਰ, ਐਕਸਟ੍ਰੀਮਲੀ ਸੌਰੀ, ਸਾਨੂੰ ਤਾਂ ਜੀ ਸਸਤਾ ਜਿਹਾ ਹੀ ਘਰ ਚਾਹੀਦਾ ਏ, ਤਿੰਨ ਚਾਰ ਹਜ਼ਾਰ ਕਿਰਾਏ ਵਾਲਾ। ਉਹ ਤਾਂ ਅਸੀਂ ਮੇਰੀ ਕੁਲੀਗ ਦੇ ਕਹਿਣ ਤੇ ਆ ਗਏ। ਮੈਂ ਸੋਫੇ ਤੋਂ ਉੱਠਦਿਆਂ ਕਿਹਾ। ਨਾਲ ਹੀ ਮੇਰੀ ਬੀਵੀ ਵੀ ਉੱਠ ਖਲੋਤੀ। ਉਹ ਯਾਰ ਛੋਟੇ ਵੀਰ, ਤੁਸੀਂ ਜਿੰਨਾ ਦੇਣਾ ਦੇ ਦਿਓ, don't worry. ਮਕਾਨ ਮਾਲਕ ਗਰੇਵਾਲ ਸਾਹਿਬ ਨੇ ਆਪਣੀ ਪਤਨੀ ਵੱਲ ਦੇਖ ਕੇ ਸਾਨੂੰ ਬੈਠਣ ਦਾ ਇਸ਼ਾਰਾ ਕਰਦਿਆਂ ਕਿਹਾ, ਬਸ ਇੱਕ ਗੱਲ ਕਲੀਅਰ ਕਰ ਦਿਆਂ ਬਈ ਘਰ ਨੂੰ ਤੁਸੀਂ ਆਪਣੇ ਘਰ ਵਾਂਗੂ ਹੀ ਸਮਝਣਾ। ਝਾੜੂ ਪੋਚੇ ਲਾਉਣ ਲਈ ਅਸੀਂ ਸਫਾਈ ਵਾਲੀ ਲਾਈ ਹੋਈ ਏ। ਹਰੇਕ ਹਫ਼ਤੇ ਉਹਦੇ ਸਿਰ ਤੇ ਖੜ੍ਹ ਕੇ ਆਹ ਥੱਲੜੇ ਪੋਰਸ਼ਨ ਦੀ ਸਫਾਈ ਕਰਾਉਣੀ ਤੁਹਾਡੀ ਜ਼ਿੰਮੇਵਾਰੀ ਆ। ਆਹ ਸਫਾਈ ਕਰਨ ਵਾਲੀਆਂ ਦਾ ਤਾਂ ਤੁਹਾਨੂੰ ਪਤਾ ਹੀ ਆ, ਡੱਕਾ ਤੋੜ ਕੇ ਦੂਹਰਾ ਨਹੀਂ ਕਰਦੀਆਂ।
ਮਾਲਕਨ ਬੋਲਦੀ ਜਾ ਰਹੀ ਸੀ, ਪਰ ਮੈਨੂੰ ਉਹਦੀਆਂ ਪਹਿਲੀਆਂ ਦੋ ਤਿੰਨ ਗੱਲਾਂ ਹੀ ਸੁਣੀਆਂ। ਬਾਕੀ ਗੱਲਾਂ ਤਾਂ ਇਸ ਚਾਅ ਹੇਠ ਹੀ ਦੱਬ ਗਈਆਂ ਕਿ ਉਹਨਾਂ ਨੇ ਤਿੰਨ ਚਾਰ ਹਜ਼ਾਰ ਕਿਰਾਏ ਵਿੱਚ ਹੀ ਹਾਂ ਕਰ ਦਿੱਤੀ ਸੀ। ਦੇਖ ਛੋਟੇ ਵੀਰ, ਤੁਹਾਡੇ ਕਿਰਾਏ ਨਾਲ ਨਾ ਤਾਂ ਗਰੇਵਾਲ ਸਾਹਿਬ ਹੋਰਾਂ ਦੇ ਟਰਾਲੇ ਚੱਲਣੇ ਆ ਨਾ ਖੜਨੇ ਆ। ਆਹ ਕਿਰਾਇਆ ਵੀ ਸਿਰਫ ਇਸ ਲਈ ਲੈਣਾ ਬਈ ਤੁਹਾਨੂੰ ਅਹਿਸਾਸ ਰਵੇ ਕਿ ਤੁਸੀਂ ਇੱਥੇ ਕਿਰਾਏਦਾਰ ਹੋ, ਵਰਨਾ ਗਰੇਵਾਲ ਸਾਹਿਬ ਹੋਰਾਂ ਦੇ ਕੋਲ ਪੈਸੇ ਦਾ ਘਾਟਾ ਕੋਈ? ਆਹ ਕੋਠੀ ਲਾ ਲਓ ਦੋ ਸਵਾ ਦੋ ਕਰੋੜ ਦੀ ਹੋਊ। ਮਕਾਨ ਮਾਲਕਨ ਤੇ ਮਾਲਕ ਦੀ ਇੱਕੋ ਜਿਹੀ ਸਲਾਹ ਦੇਖ ਕੇ ਕੇਅਰ ਟੇਕਰ ਸੰਧੂ ਸਾਹਿਬ ਦਾ ਰਵੱਈਆ ਤੇ ਸੁਰ ਬਦਲ ਗਿਆ ਸੀ। ਅਸੀਂ ਤਾਂ ਛੋਟੇ ਵੀਰ ਬਸ ਇਹੋ ਚਾਹੁੰਦੇ ਆ ਬਈ ਸਾਡਾ ਘਰ ਵਸਦਾ ਹੋ ਜਾਵੇ। ਘਰ ਵਸਦਿਆਂ ਦੇ ਹੀ ਹੁੰਦੇ ਨੇ। ਖਾਲੀ ਮਕਾਨਾਂ ਨੂੰ ਖੰਡਰ ਬਣਦਿਆਂ ਬਹੁਤਾ ਚਿਰ ਨਹੀਂ ਲੱਗਦਾ। ਤੁਸੀਂ ਮਹਿਸੂਸ ਕੀਤਾ ਹੀ ਹੋਣਾ ਏ, ਬੰਦ ਰਹਿਣ ਕਰਕੇ ਇਸ ਘਰੋਂ ਹੁਮਸ ਸਲਾਬ ਦੀ ਕਿੰਨੀ ਸਮੈਲ ਆ ਰਹੀ ਏ। ਸਾਹ ਲੈਣਾ ਔਖਾ ਹੋਇਆ ਪਿਆ ਏ। ਤੁਸੀਂ ਰਹਿਣ ਲੱਗ ਪਓਗੇ ਤਾਂ ਘਰ ਦੀਆਂ ਵਿੰਡੋਜ਼, ਡੋਰ ਖੁੱਲਣ ਲੱਗ ਪੈਣਗੇ। ਬਸ ਇੰਨੇ ਨਾਲ ਹੀ ਵੈਂਟੀਲੇਸ਼ਨ ਹੋ ਜੂ। ਮਕਾਨ ਮਾਲਕ ਗਰੇਵਾਲ ਸਾਹਿਬ ਨੇ ਆਪਣੀ ਮਜਬੂਰੀ ਸਮਝਾਈ, ਜਿਸ ਕਰਕੇ ਉਹ ਇੰਨੇ ਘੱਟ ਕਿਰਾਏ ਵਿੱਚ ਸਾਨੂੰ ਇੰਨੀ ਆਲੀਸ਼ਾਨ ਕੋਠੀ ਦੇਣ ਲਈ ਰਾਜੀ ਹੋ ਗਏ ਸਨ। ਦੇਖੋ ਜੀ, ਤੁਹਾਡਾ ਪੋਰਸ਼ਨ ਉੱਪਰਲਾ ਏ, ਉੱਪਰ ਪਿਆ ਸਮਾਨ ਵੀ ਤੁਹਾਡਾ ਹੀ ਏ, ਜੋ ਵਰਤਣਾ ਏ ਵਰਤੋ। ਕੋਈ ਹੋਰ ਲੋੜ ਹੋਵੇ ਤਾਂ ਆਹ ਜੋ ਸਮਾਨ ਥੱਲੇ ਵੀ ਪਿਆ ਏ, ਇਹ ਵੀ ਯੂਜ਼ ਕਰ ਲੈਣਾ, ਕੋਈ ਹਰਜ ਨਹੀਂ। ਥੱਲੇ ਵੀ ਸਾਰਾ ਘਰ ਓਪਨ ਹੀ ਹੈ। ਅਸੀਂ ਕਿਸੇ ਚੀਜ਼ ਨੂੰ ਲੌਕ ਲਾ ਕੇ ਨਹੀਂ ਜਾਣਾ, ਬਸ ਸਫਾਈ ਦਾ ਧਿਆਨ ਰੱਖਣਾ। ਬਾਕੀ ਜੇ ਘਰ ਵਿੱਚ ਕੋਈ ਵੀ ਪ੍ਰੋਬਲਮ ਹੋਵੇ ਤਾਂ ਸੰਧੂ ਸਾਹਿਬ ਨੂੰ ਦੱਸ ਦੇਣਾ। ਮਾਲਕਨ ਨੇ ਕੇਅਰ ਟੇਕਰ ਸੰਧੂ ਸਾਹਿਬ ਵੱਲ ਇਸ਼ਾਰਾ ਕਰਦਿਆਂ ਕਿਹਾ। ਲਓ ਜੀ, ਪੰਜਵੇਂ ਦਿਨ ਗਰੇਵਾਲ ਫੈਮਿਲੀ ਵਿਦੇਸ਼ ਪਰਤ ਗਈ ਤੇ ਸਾਰਾ ਘਰ ਹੀ ਸਾਡਾ ਹੋ ਗਿਆ। ਇੰਨੇ ਘੱਟ ਪੈਸਿਆਂ ਵਿੱਚ ਇੰਨੀ ਆਲੀਸ਼ਾਨ ਕੋਠੀ ਦੇ ਮਸਨੂਈ ਮਾਲਕ ਬਣ ਕੇ ਅਸੀਂ ਫੁੱਲੇ ਨਹੀਂ ਸੀ ਸਮਾ ਰਹੇ। ਅਸੀਂ ਬਸ ਵਰਤੋਂ ਯੋਗ ਸਮਾਨ ਹੀ ਖਰੀਦਿਆ, ਕਿਉਂਕਿ ਬਹੁਤਾ ਸਮਾਨ ਤਾਂ ਅਸੀਂ ਮਕਾਨ ਮਾਲਕਾਂ ਦਾ ਹੀ ਵਰਤਣਾ ਸੀ। ਜ਼ਿੰਦਗੀ ਵਿੱਚ ਹੁਸਨ ਮੁੜ ਆਇਆ ਸੀ। ਮਹੀਨੇ ਸਵਾ ਮਹੀਨੇ ਦੀ ਕੁੱਤੇ ਭਕਾਈ ਰਾਸ ਆ ਗਈ ਜਾਪਦੀ ਸੀ। ਫਿਲਹਾਲ ਇਸ ਕੋਠੀ ਵਿੱਚ ਸਾਨੂੰ ਇੱਕੋ ਵੱਡੀ ਸਮੱਸਿਆ ਸੀ, ਉਹ ਸੀ ਇਸ ਘਰ ਵਿੱਚ ਫੈਲੀ ਹੁਮਸ, ਸਲਾਬ ਦੀ ਸਮੈਲ, ਜਿਹਦੇ ਕਰਕੇ ਸਾਹ ਸੱਚੀਂ ਔਖਾ ਭਾਰਾ ਆਉਂਦਾ ਸੀ। ਅਸੀਂ ਚੌਵੀ ਘੰਟੇ ਉੱਪਰ ਤੇ ਥੱਲੇ ਘਰ ਦੇ ਦਰਵਾਜ਼ੇ ਤੇ ਤਾਕੀਆਂ ਖੋਲ੍ਹ ਕੇ ਰੱਖਦੇ, ਜਿਸ ਵਜ੍ਹਾ ਥੋੜ੍ਹਾ ਸਾਹ ਸੌਖਾ ਆਉਣ ਲੱਗ ਪਿਆ ਸੀ। ਹਫ਼ਤਾ ਕੋਈ ਬੀਤਿਆ ਹੋਵੇਗਾ ਕਿ ਇੱਕ ਦਿਨ ਮੈਂ ਦਫ਼ਤਰ ਤੋਂ ਵਾਪਸ ਘਰ ਆਇਆ ਤਾਂ ਬੀਵੀ ਦਾ ਮਿਜਾਜ਼ ਕੁਝ ਵਿਗੜਿਆ ਜਿਹਾ ਜਾਪਿਆ।
ਕੀ ਹੋ ਗਿਆ? ਕੁਝ ਨਹੀਂ, ਉਹ ਸਫਾਈ ਵਾਲੀ ਆਈ ਸੀ, ਕੰਮ ਤਾਂ ਕੀ ਕਰਨਾ, ਉਲਟਾ ਮੈਨੂੰ ਹੀ ਸੁਣਾਉਣ ਲੱਗ ਪਈ। ਕਹਿੰਦੀ, ਹਾਂ ਹਾਂ ਤੁਸੀਂ ਸਾਰੇ ਦਰਵਾਜ਼ੇ ਤਾਕੀਆਂ ਖੁੱਲੇ ਰੱਖੇ ਆ ਤਾਂ ਘਰ 'ਚ ਇੰਨੀ ਮਿੱਟੀ ਆ ਗਈ। ਅੱਗੇ ਤਾਂ ਝਾੜੂ ਪੋਚੇ ਦੀ ਲੋੜ ਹੀ ਨਹੀਂ ਸੀ ਪੈਂਦੀ ਮਹੀਨਾ ਮਹੀਨਾ। ਲੈ ਦੱਸ ਬਈ, ਤੈਨੂੰ ਪੈਸੇ ਕਾਹਦੇ ਮਿਲਦੇ ਆ ਸਫਾਈਆਂ ਕਰਨ ਦੇ? ਬੀਵੀ ਨੇ ਵਿਗੜੇ ਮੂਡ ਦੀ ਸਾਰੀ ਵਿਥਿਆ ਸੁਣਾ ਦਿੱਤੀ। ਮੈਂ ਉਹਦੀ ਨਾਰਾਜ਼ਗੀ ਘਟਾਉਣ ਲਈ ਹੌਸਲਾ ਦਿੰਦਿਆਂ ਕਿਹਾ, ਉਹ ਯਾਰ ਗਰੇਵਾਲ ਮੈਡਮ ਦੱਸ ਤਾਂ ਰਹੀ ਸੀ ਆ ਸਫਾਈ ਵਾਲੀ ਬਾਰੇ, ਤੂੰ ਬਹੁਤਾ ਸੀਰੀਅਸ ਨਾ ਹੋ। ਤੂੰ ਉਹਨੂੰ ਕਹਿ ਦੇਣਾ ਸੀ ਬਈ ਮਾਲਕਾਂ ਨੇ ਕਿਹਾ ਏ ਸਾਨੂੰ ਦਰਵਾਜ਼ੇ ਖਿੜਕੀਆਂ ਖੁੱਲੇ ਰੱਖਣ ਲਈ। ਕਿਹਾ ਸੀ, ਕਹਿੰਦੀ ਤੁਹਾਨੂੰ ਹੀ ਆਈ ਜਾਂਦੀ ਆ ਮੁਸ਼ਕ, ਮੈਨੂੰ ਤਾਂ ਕਦੇ ਨਹੀਂ ਆਈ। ਮੈਨੂੰ ਨਹੀਂ ਜੀ ਲੱਗਦਾ ਮੇਰੀ ਉਹਦੇ ਨਾਲ ਨਿਭੂ। ਬੀਵੀ ਤਾਂ ਸਫਾਈ ਵਾਲੀ ਦਾ ਵਰਕਾ ਹੀ ਪਾੜੀ ਬੈਠੀ ਸੀ। ਉਹ ਚੱਲ ਯਾਰ, ਉਹਨੇ ਕਿਹੜਾ ਰੋਜ਼-ਰੋਜ਼ ਆਉਣਾ, ਹਫ਼ਤੇ 'ਚ ਇੱਕ ਦਿਨ ਹੀ ਆਉਣਾ, ਉਹ ਵੀ ਘੰਟੇ ਦੋ ਘੰਟੇ ਲਈ। ਤੂੰ ਐਂ ਕਰੀਂ, ਹੁਣ ਜਦ ਆਈ ਤਾਂ ਕੋਈ ਕੰਮ ਦਾ ਬਹਾਨਾ ਲਾ ਕੇ ਉੱਪਰ ਹੀ ਆ ਜੀ, ਆਪੇ ਸਫਾਈ ਕਰਕੇ ਚਲੀ ਜਾਊ ਜਿਹੇ ਜਿਹੀ ਵੀ ਕਰਨੀ ਹੋਈ। ਮੈਂ ਸਮੱਸਿਆ ਦਾ ਹੱਲ ਸੁਝਾਇਆ। ਹਾਂ, ਜੇ ਅਗਲੀ ਵਾਰੀ ਕੁਝ ਬੋਲੀ ਤਾਂ ਮੈਂ ਦੱਸੂ ਉਹਨੂੰ ਵੱਡੀ ਚੌਧਰੈਣ ਨੂੰ। ਬੀਵੀ ਆਪਣੇ ਢੰਗ ਨਾਲ ਮਸਲਾ ਹੱਲ ਕਰਨਾ ਚਾਹੁੰਦੀ ਸੀ। ਲਗਭਗ ਛੇ ਸੱਤ ਮਹੀਨੇ ਬੀਤ ਗਏ। ਬੀਵੀ ਦੀ ਸਫਾਈ ਵਾਲੀ ਨਾਲ ਤਕਰਾਰ ਤੇ ਕੇਅਰ ਟੇਕਰ ਸੰਧੂ ਸਾਹਿਬ ਦੀਆਂ ਮਾੜੀਆਂ ਮੋਟੀਆਂ ਨਗੋਚਾਂ ਨੁਮਾ ਹਦਾਇਤਾਂ ਤੋਂ ਬਿਨਾਂ ਬਾਕੀ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ। ਇੱਕ ਦਿਨ ਅਚਾਨਕ ਮੈਨੂੰ ਪੌੜੀਆਂ ਚੜ੍ਹਦਿਆਂ ਥੱਲੇ ਡਰਾਇੰਗ ਰੂਮ ਦੇ ਫਰਸ਼ ਉੱਤੇ ਪੀਲਾ ਜਿਹਾ ਪਾਊਡਰ ਖਿੰਡਿਆ ਦਿਸਿਆ। ਮੈਂ ਉਹ ਪਾਊਡਰ ਨੂੰ ਅੰਗੂਠੇ ਤੇ ਪਹਿਲੀ ਉਂਗਲ ਵਿੱਚ ਮਸਲ ਕੇ ਦੇਖਿਆ ਤੇ ਪੌੜੀ ਚੜ੍ਹ ਆਇਆ। ਮੈਨੂੰ ਲੱਗਦਾ ਯਾਰ ਥੱਲੇ ਸਿਉਂਕ ਲੱਗ ਗਈ। ਮੈਂ ਅੰਗੂਠੇ ਤੇ ਪਹਿਲੀ ਉਂਗਲ ਵਿੱਚ ਮਸਲਿਆ ਪਾਊਡਰ ਬੀਬੀ ਨੂੰ ਦਿਖਾਉਂਦਿਆਂ ਕਿਹਾ। ਮੈਨੂੰ ਵੀ ਲੱਗਦਾ ਸੀ, ਸਫਾਈ ਵਾਲੀ ਵੀ ਬੁੜਬੁੜ ਕਰਦੀ ਸੀ ਇੱਕ ਦਿਨ। ਬੀਬੀ ਨੇ ਪੁਸ਼ਟੀ ਕੀਤੀ। ਅਸੀਂ ਦੋਵੇਂ ਥੱਲੇ ਆ ਗਏ। ਇੱਕ ਦੋ ਦਰਵਾਜ਼ੇ ਖੜਕਾ ਕੇ ਵੇਖੇ ਤਾਂ ਫੇਰ ਪਾਊਡਰ ਜਿਹਾ ਝੜਿਆ। ਮੈਂ ਸੰਧੂ ਸਾਹਿਬ ਨੂੰ ਫੋਨ ਕਰਕੇ ਦੱਸ ਦਿੱਤਾ ਕਿ ਲੱਗਦਾ ਹੈ ਘਰ ਵਿੱਚ ਸਿਉਂਕ ਲੱਗ ਗਈ ਹੈ। ਉਹ ਆਇਆ ਕਹਿ ਕੇ ਤਿੰਨ ਚਾਰ ਦਿਨਾਂ ਬਾਅਦ ਆਇਆ। ਉਹਨੇ ਇੱਕ ਦਰਵਾਜ਼ੇ ਦਾ ਗੋਲਾ ਪੱਟਿਆ ਤਾਂ ਥੱਲੇ ਸਿਉਂਕ ਕੁਰਬਲ ਕੁਰਬਲ ਕਰਦੀ ਦੇਖ ਕੇ ਇੱਕ ਵਾਰ ਤਾਂ ਮੈਨੂੰ ਝੌਂਚਣੀ ਜਿਹੀ ਛਿੜ ਪਈ। ਬਸ ਸਾਲਾ ਆਹੀ ਪੰਗਾ ਆ, ਗੋਲਾ ਜਿਹਾ ਲਵਾ ਕੇ ਟੌਰ ਦੇ ਮਾਰੇ ਲਵਾ ਤਾਂ ਲੈਂਦੇ ਆ, ਪਰ ਸਿਉਂਕ ਸਭ ਤੋਂ ਪਹਿਲਾਂ ਇਹਨੂੰ ਹੀ ਪੈਂਦੀ ਆ। ਉਹਨੇ ਉਸ ਜਗ੍ਹਾ ਤੇ ਮਿੱਟੀ ਦਾ ਤੇਲ ਛਿੜਕ ਦਿੱਤਾ। ਮੈਂ ਕੱਲ ਨੂੰ ਸਿਉਂਕ ਵਾਲੀ ਦਵਾਈ ਲੈ ਕੇ ਆਉਣਾ, ਤੇਲ 'ਚ ਪਾ ਕੇ ਛਿੜਕ ਦਿਆਂਗੇ, ਵਿੱਚੇ ਮਰ ਮੁਰ ਜੂ। ਇੱਕ ਤਾਂ ਆਹ ਸਾਲੀ ਸਫਾਈ ਵਾਲੀ ਵੀ ਨਹੀਂ ਚੱਜ ਦੀ, ਸਾਫ਼ ਸਫਾਈ ਕਰੇ ਦੀਦ ਲਾ ਕੇ ਫੇਰ ਕਿੱਥੋਂ ਹੋ ਜੂ ਸਿਉਂਕ।
ਇਹਦੀ ਤਾਂ ਮੈਂ ਕਰਦਾ ਛੁੱਟੀ। ਉਹਦੀ ਗੱਲ ਸੁਣ ਕੇ ਮੇਰੀ ਬੀਵੀ ਮੁਸਕੜੀਆਂ ਹੱਸੀ ਸੀ। ਸੰਧੂ ਸਾਹਿਬ ਦਾ ਕੱਲ੍ਹ ਲਗਭਗ ਹਫ਼ਤੇ ਕੁ ਬਾਅਦ ਆਇਆ। ਕੁਦਰਤੀ ਉਸੇ ਦਿਨ ਸਫਾਈ ਵਾਲੀ ਵੀ ਆਈ ਹੋਈ ਸੀ। ਸੰਧੂ ਸਾਹਿਬ ਨੇ ਖੂਬ ਝਾੜੀ ਤੇ ਵਾਰਨਿੰਗ ਦਿੰਦਿਆਂ ਕਿਹਾ, ਮੈਂ ਤੇਰੀ ਛੁੱਟੀ ਕਰ ਦੂੰ, ਸਾਰੇ ਘਰ 'ਚ ਸਿਉਂਕ ਲੱਗੀ ਹੋਈ ਆ ਤੇ ਤੂੰ ਦੱਸਿਆ ਹੀ ਨਹੀਂ ਕਿਸੇ ਨੂੰ। ਸਫਾਈ ਵਾਲੀ ਨੇ ਮਿੰਨਤਾਂ ਤਰਲੇ ਜੇ ਕਰਕੇ ਆਪਣੀ ਸਫਾਈ ਦੇਤੀ। ਸੰਧੂ ਸਾਹਿਬ ਨਰਮ ਪੈ ਗਏ ਤਾਂ ਬੀਵੀ ਦੀ ਸਫਾਈ ਵਾਲੀ ਨੂੰ ਦਬਲਣ ਦੀ ਰੀਝ ਮਨ ਵਿੱਚ ਹੀ ਰਹਿ ਗਈ। ਥੱਲੇ ਸਾਰੇ ਘਰ ਵਿੱਚ ਸਿਉਂਕ ਮਾਰੂ ਦਵਾਈ ਮਿੱਟੀ ਦੇ ਤੇਲ ਵਿੱਚ ਪਾ ਕੇ ਛਿੜਕ ਦਿੱਤੀ ਤੇ ਸਾਰੇ ਦਰਵਾਜ਼ੇ ਖਿੜਕੀਆਂ ਬੰਦ ਕਰ ਦਿੱਤੇ। ਸੰਧੂ ਸਾਹਿਬ ਕਹਿੰਦੇ, ਇਹ ਤਾਂ ਸਾਲੀ ਪ੍ਰਧਾਨ ਵਾਲੀ ਮਰ ਜੂ, ਬਸ ਹਫ਼ਤਾ ਕੁ ਬਾਹਰ ਤੱਕ ਹੀ ਨਾ ਖੋਲਿਓ। ਨਾਲੇ ਵੀਰੇ ਥੋੜਾ ਧਿਆਨ ਰੱਖਿਆ ਕਰੋ, ਤੁਹਾਡਾ ਆਪਣਾ ਹੀ ਘਰ ਹੈ। ਸੰਧੂ ਕੇਅਰ ਟੇਕਰ ਦੀ ਕਹੀ ਆਖਰੀ ਗੱਲ, ਥੋੜਾ ਧਿਆਨ ਰੱਖਿਆ ਕਰੋ, ਮੈਨੂੰ ਥੋੜਾ ਚੁੱਭੀ ਸੀ। ਧਿਆਨ ਹੀ ਰੱਖਿਆ ਸੀ ਤਾਂ ਹੀ ਤਾਂ ਸਿਉਂਕ ਦੇਖਣ ਸਾਰ ਹੀ ਫੋਨ ਕਰਕੇ ਦੱਸਤਾ ਸੀ। ਤੇ ਸੰਧੂ ਸਾਹਿਬ ਨੇ ਆਪ ਬਸ ਆਇਆ ਮੈਂ ਕੱਲ ਕਹਿ ਕੇ ਪੂਰਾ ਹਫ਼ਤਾ ਟਪਾ ਦਿੱਤਾ ਸੀ। ਨਾਲੇ ਸਾਡੀ ਗਲਤੀ ਕਰਕੇ ਥੋੜੀ ਸਿਉਂਕ ਲੱਗੀ ਆ। ਬੀਵੀ ਕਹਿੰਦੀ, ਮੈਨੂੰ ਸੰਧੂ ਭਾਜੀ ਦੀ ਆਹ ਗੱਲ ਨਹੀਂ ਚੰਗੀ ਲੱਗੀ। ਹੋ ਸਕਦਾ ਉਹਨਾਂ ਨੇ ਸਰਸਰੀ ਕਹੀ ਹੋਵੇ, ਪਰ ਭਾਵੇਂ ਸਰਸਰੀ ਭਾਵੇਂ ਲਾ ਕੇ ਕਹੀ ਹੋਵੇ, ਪਰ ਮੈਨੂੰ ਵੀ ਮੇਰੀ ਬੀਵੀ ਵਾਂਗ ਸੰਧੂ ਦੀ ਕਹੀ ਗੱਲ ਚੁੱਭੀ ਜ਼ਰੂਰ ਸੀ, ਪਰ ਮੈਂ ਜ਼ਾਹਰ ਨਾ ਹੋਣ ਦਿੱਤਾ। ਚੱਲ ਅਗਲਾ ਕੇਅਰ ਟੇਕਰ ਹੈ, ਅਗਲੇ ਦਾ ਹੱਕ ਆ ਕਹਿਣ ਦਾ, ਆਪਾਂ ਹੁਣ ਥੋੜਾ ਹੋਰ ਧਿਆਨ ਰੱਖ ਲਿਆ ਕਰਾਂਗੇ। ਸਿਉਂਕ ਮੁੱਕ ਜਾਣ ਦੀ ਆਸ ਵਿੱਚ ਅਸੀਂ ਦਵਾਈ ਦੀ ਤਿੱਖੀ ਮੁਸ਼ਕ ਸਹਾਰ ਲਈ। ਹਫ਼ਤਾ ਭਰ ਥੱਲੜੇ ਤੱਕ ਹੀ ਉੱਪਰਲੇ ਵੀ ਬੂਹੇ ਬਾਰੀਆਂ ਨਾ ਖੁੱਲੇ। ਹਫ਼ਤੇ ਬਾਅਦ ਖੁੱਲੇ ਤਾਂ ਕਿਤੇ ਜਾ ਕੇ ਸਾਹ ਆਇਆ। ਮੈਂ ਥੱਲੇ ਆ ਕੇ ਦਰਵਾਜ਼ੇ ਖਿੜਕੀਆਂ ਠਕੋਰ ਠਕੋਰ ਦੇਖੇ ਤਾਂ ਸਿਉਂਕ ਦਾ ਕਿਤੇ ਕੋਈ ਨਾਮੋ ਨਿਸ਼ਾਨ ਨਹੀਂ ਸੀ। ਸ਼ੁਕਰ ਮਨਾਇਆ ਕਿ ਸਿਉਂਕ ਤੇ ਦਵਾਈ ਦੀ ਤਿੱਖੀ ਮੁਸ਼ਕ ਤੋਂ ਛੁਟਕਾਰਾ ਮਿਲ ਗਿਆ ਸੀ। ਜਿਸ ਦਫ਼ਤਰ ਵਿੱਚ ਮੈਂ ਕੰਮ ਕਰਦਾ ਸੀ, ਉੱਥੇ ਬਹੁਤਾ ਲੇਡੀ ਸਟਾਫ ਹੀ ਸੀ। ਦਫ਼ਤਰ ਦੇ ਅਧਿਕਾਰਤ WhatsApp group ਤੋਂ ਬਿਨਾਂ ਅਸੀਂ ਕੁਝ ਇੱਕ ਜਾਣਿਆਂ ਨੇ ਇੱਕ ਨਿੱਜੀ WhatsApp group ਵੀ ਬਣਾਇਆ ਹੋਇਆ ਸੀ, ਜਿਸ ਵਿੱਚੋਂ ਬੌਸ ਤੇ ਉਹਦੇ ਖਾਸ ਚਮਚਿਆਂ ਨੂੰ ਬਾਹਰ ਰੱਖਿਆ ਹੋਇਆ ਸੀ। ਇਸ ਨਿੱਜੀ ਦਫ਼ਤਰੀ WhatsApp group ਵਿੱਚ ਅਸੀਂ ਦਫ਼ਤਰ ਦੇ ਕੰਮਕਾਜ, ਅਚਨਚੇਤੀ ਛੁੱਟੀਆਂ ਤੇ ਬੌਸ ਦੀਆਂ ਮਾੜੀਆਂ-ਮੋਟੀਆਂ ਵਧੀਕੀਆਂ, ਚਮਚਿਆਂ ਦੀਆਂ ਚਾਪਲੂਸੀਆਂ ਡਿਸਕਸ ਕਰ ਲੈਂਦੇ ਸਾਂ। ਗਰੁੱਪ ਵਿੱਚ ਹਾਸਾ ਠੱਠਾ ਵੀ ਚੱਲਦਾ ਰਹਿੰਦਾ। ਮੇਰੀ ਬੀਵੀ ਨੂੰ ਬਸ ਇਹੋ ਹਾਸਾ ਠੱਠਾ ਪਸੰਦ ਨਹੀਂ ਸੀ। ਕੋਈ ਰਾਹ ਸੈਰ ਦੀ ਗੱਲ ਕਰਿਆ ਕਰੋ, ਜੇ ਗਰੁੱਪ ਬਣਾਇਆ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਸਾਰੀ ਦਿਹਾੜੀ ਹਾ ਹਾ ਹੀ ਹੀ ਕਰੀ ਜਾਓ। ਚਲੋ ਜਨਾਨੀਆਂ ਦਾ ਤਾਂ ਮੰਨਿਆ, ਤੁਸੀਂ ਤਾਂ ਸਿਆਣੇ ਬਣੋ। ਬੀਵੀ ਦੀ ਥੋੜੀ ਜਿਹੀ ਤਿੱਖੀ ਤਾਕੀਦ ਤੇ ਅਮਲ ਕਰਦਿਆਂ ਮੈਂ ਸਿਆਣਾ ਬਣਦਿਆਂ ਉਸ ਨਿੱਜੀ ਦਫ਼ਤਰੀ WhatsApp group ਵਿੱਚ ਸ਼ਮੂਲੀਅਤ ਘਟਾ ਦਿੱਤੀ ਤੇ ਸਿਰਫ ਰਾਹ ਸੈਰ ਦੀ ਹੀ ਗੱਲਬਾਤ ਕਰਨ ਲੱਗ ਪਿਆ ਸੀ।
ਸਾਡੇ ਦਫ਼ਤਰ ਵਿੱਚ ਇੱਕ ਤਲਾਕਸ਼ੁਦਾ ਮੈਡਮ ਸੀ, ਮੈਡਮ ਗੁਨੀਤ। ਸੋਹਣੀ ਸੁਨੱਖੀ, ਉੱਚੀ ਲੰਮੀ, ਗੋਰੀ ਚਿੱਟੀ, ਥੋੜ੍ਹੇ ਜਿਹੇ ਫਰੈਂਕ ਸੁਭਾਅ ਵਾਲੀ। ਸਾਡਾ ਬੌਸ ਉਹਦੇ ਤੇ ਡੋਰੇ ਪਾਉਂਦਾ ਰਹਿੰਦਾ। ਬੌਸ ਦੀਆਂ ਹੀ ਔਕਵਰਡ ਹਰਕਤਾਂ ਉਹ ਅਕਸਰ WhatsApp group ਵਿੱਚ ਸ਼ੇਅਰ ਕਰ ਦਿੰਦੀ ਤੇ ਬਾਕੀ ਸਾਰੇ ਗਰੁੱਪ ਵਾਲੇ ਵੀ ਚਟਕਾਰੇ ਲੈ ਲੈ ਇਸ ਵਿਸ਼ੇ ਸੰਬੰਧੀ ਚੈਟ ਕਰਦੇ ਤੇ ਬੌਸ ਨੂੰ ਲੁੱਚਾ, ਠਰਕੀ, ਬੁੱਢਾ ਘੋੜਾ ਲਾਲ ਲਗਾਮਾਂ ਜਿਹੇ ਵਿਸ਼ੇਸ਼ਣਾਂ ਨਾਲ ਨਿਵਾਜਦੇ। ਇੱਕ ਦਿਨ ਮੈਂ ਗੁਨੀਤ ਨੂੰ ਪਰਸਨਲੀ WhatsApp ਰਾਹੀਂ ਮੈਸੇਜ ਕਰਕੇ ਕਿਹਾ ਕਿ ਤੁਸੀਂ ਅਜਿਹੀਆਂ ਗੱਲਾਂ ਆਪਣੇ ਵਾਲੇ WhatsApp group ਵਿੱਚ ਸ਼ੇਅਰ ਨਾ ਕਰਿਆ ਕਰੋ। ਗਰੁੱਪ ਵਿੱਚ ਇੰਨੇ ਜਾਣੇ ਨੇ, ਕੀ ਪਤਾ ਭਵਿੱਖ ਵਿੱਚ ਕਿਹਦੇ ਨਾਲ ਸਿੰਗ ਫਸ ਜਾਣ, ਮੁੜ ਕੇ ਇਹੀ ਮੈਸੇਜ ਤੁਹਾਡੇ ਖਿਲਾਫ ਸਬੂਤ ਵਜੋਂ ਵਰਤੇ ਜਾਣਗੇ। ਉਹ ਸਿਆਣੀ ਸੀ ਜਾਂ ਮੈਨੂੰ ਸਿਆਣਾ ਸਮਝਦੀ ਸੀ, ਨਹੀਂ ਪਤਾ, ਪਰ ਉਹਨੇ ਛੇਤੀ ਹੀ ਮੇਰੀ ਗੱਲ ਮੰਨ ਲਈ ਤੇ ਬੌਸ ਦੀਆਂ ਕਮੀਨਗੀਆਂ ਗਰੁੱਪ ਵਿੱਚ ਡਿਸਕਸ ਕਰਨੀਆਂ ਛੱਡ ਦਿੱਤੀਆਂ। ਹਾਂ, ਮੇਰੇ ਨਾਲ WhatsApp ਰਾਹੀਂ ਪਰਸਨਲੀ ਸ਼ੇਅਰ ਕਰ ਲੈਂਦੀ ਸੀ। ਉਸ WhatsApp group ਚੋਂ ਰੌਣਕ ਘਟਦੀ ਗਈ। ਕਈ ਮੈਡਮਾਂ ਗੁਨੀਤ ਨੂੰ ਗੁੱਝੀਆਂ ਗੱਲਾਂ ਦੱਸਣ ਲਈ ਉਕਸਾਉਂਦੀਆਂ, ਪਰ ਗੁਨੀਤ ਇਹ ਕਹਿ ਕੇ ਟਾਲ ਜਾਂਦੀ ਕਿ ਲੱਗਦਾ ਬੌਸ ਹੁਣ ਬੰਦਾ ਬਣ ਗਿਆ, ਹੁਣ ਨਹੀਂ ਕੁਝ ਕਹਿੰਦਾ ਕਰਦਾ। ਇੱਕ ਦਿਨ ਦਫ਼ਤਰ ਵਿੱਚ ਮੈਡਮ ਰੀਨਾ ਦੀ ਕਿਸੇ ਗੱਲ ਨੂੰ ਲੈ ਕੇ ਗੁਨੀਤ ਨਾਲ ਤਕਰਾਰ ਹੋ ਗਈ। ਗੱਲ ਵੱਧਦੀ ਵੱਧਦੀ ਖਾਸੀ ਵੱਧ ਗਈ। ਰੀਨਾ ਨੇ ਗੁਨੀਤ ਦੇ ਚਰਿੱਤਰ ਨੂੰ ਲੈ ਕੇ ਟੀਕਾ ਟਿੱਪਣੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਫਿਰ ਪਤਾ ਨਹੀਂ ਕਿਹਦੇ ਰਾਹੀਂ ਸਾਡੇ ਨਿੱਜੀ ਦਫ਼ਤਰੀ WhatsApp group ਦੇ ਮੈਸੇਜ ਸਕਰੀਨਸ਼ਾਟ ਦੇ ਰੂਪ ਵਿੱਚ ਬੌਸ ਦੇ ਆਫਿਸ ਪਹੁੰਚ ਗਏ। ਸਾਨੂੰ ਇਹ ਗੱਲ ਪਤਾ ਲੱਗ ਗਈ। ਮੈਂ ਗੁਨੀਤ ਨੂੰ ਸੁਚੇਤ ਰਹਿਣ ਦੀ ਤਾਕੀਦ ਕੀਤੀ। ਬੌਸ ਨੇ ਗੁਨੀਤ ਨੂੰ ਸਿੱਧਾ ਤਾਂ ਕੁਝ ਨਾ ਕਿਹਾ, ਪਰ ਆਪਣੀ ਬੌਸੀ ਦਿਖਾਉਣੀ ਸ਼ੁਰੂ ਕਰ ਦਿੱਤੀ। ਉਹ ਹੁਣ ਰੋਜ਼ ਤਰ੍ਹਾਂ ਤਰ੍ਹਾਂ ਨਾਲ ਗੁਨੀਤ ਨੂੰ ਪਰੇਸ਼ਾਨ ਕਰਨ ਲੱਗ ਪਿਆ। ਗੁਨੀਤ ਨਾਲ ਜੋ ਵਾਪਰਦਾ ਉਹ ਸਾਰਾ ਕੁਝ ਮੇਰੇ ਨਾਲ WhatsApp ਤੇ ਪਰਸਨਲੀ ਡਿਸਕਸ ਕਰ ਲੈਂਦੀ। ਇਸ ਨਾਲ ਸਾਡੀ ਭਾਵੁਕ ਨੇੜਤਾ ਵੱਧਦੀ ਗਈ। WhatsApp ਰਾਹੀਂ ਇਹ ਵੱਧਦੀ ਨੇੜਤਾ ਜ਼ਾਹਰਾ ਰੂਪ ਵਿੱਚ ਦਫ਼ਤਰ ਵਿੱਚ ਵੀ ਨੁਮਾਇਆਂ ਹੋਣ ਲੱਗ ਪਈ। ਸਾਡੀ ਇਸ ਨੇੜਤਾ ਦੀਆਂ ਦਿਨਾਂ ਵਿੱਚ ਹੀ ਖੰਭਾਂ ਦੀਆਂ ਡਾਰਾਂ ਬਣ ਗਈਆਂ। ਮੈਂ ਨੋਟ ਕੀਤਾ ਕਿ ਬੌਸ ਦੀ ਬੌਸੀ ਹੁਣ ਮੈਨੂੰ ਵੀ ਦਬੋਚਣ ਤੇ ਰਗੜਨ ਲੱਗ ਪਈ ਸੀ ਤੇ ਗੁਨੀਤ ਦੀਆਂ ਪਰੇਸ਼ਾਨੀਆਂ ਪਹਿਲਾਂ ਨਾਲੋਂ ਵੀ ਵੱਧ ਗਈਆਂ ਸਨ। ਸੋ ਮੈਂ ਤੇ ਗੁਨੀਤ ਨੇ ਸਿਆਣਾ ਫੈਸਲਾ ਕੀਤਾ। ਦਫ਼ਤਰੀ ਸਮੇਂ ਦੌਰਾਨ ਆਪਸ ਵਿੱਚ ਗੱਲਬਾਤ ਕਰਨਾ, ਇਕੱਠਿਆਂ ਚਾਹ ਪੀਣੀ ਜਾਂ ਇਕੱਠਿਆਂ ਲੰਚ ਕਰਨਾ ਛੱਡ ਦਿੱਤਾ। ਅਸੀਂ ਜੇ ਦਫ਼ਤਰ ਵਿੱਚ ਵੀ ਆਪਸ ਵਿੱਚ ਕੁਝ ਕਹਿਣਾ ਸੁਣਨਾ ਹੁੰਦਾ, ਸਭ WhatsApp ਰਾਹੀਂ ਹੁੰਦਾ। ਘਰ ਆ ਕੇ ਵੀ WhatsApp chatting ਚੱਲਦੀ ਰਹਿੰਦੀ। ਇੱਕ ਦਿਨ ਕੁਦਰਤੀ ਮੇਰੀ ਬੀਵੀ ਨੇ ਮੇਰੀ ਤੇ ਗੁਨੀਤ ਦੀ ਚੈਟ ਪੜ੍ਹ ਲਈ, ਜਿਹੜੀ ਕਿ ਮੈਂ ਕਦੇ ਡਿਲੀਟ ਨਹੀਂ ਸੀ ਕੀਤੀ, ਕਿਉਂਕਿ ਉਸ ਚੈਟ ਵਿੱਚ ਕੁਝ ਵੀ ਅਸਮਾਜਿਕ, ਗਲਤ ਜਾਂ ਅਸ਼ਲੀਲ ਨਹੀਂ ਸੀ। ਪਰ ਮੇਰੀ ਬੀਵੀ ਨੂੰ ਪਤਾ ਨਹੀਂ ਕਿੱਥੋਂ ਉਸ ਚੈਟ ਵਿੱਚੋਂ ਅਸਮਾਜਿਕਤਾ ਤੇ ਅਸ਼ਲੀਲਤਾ ਲੱਭ ਪਈ।
ਦੋਸਤੋ, ਇਹ ਸੀ ਇਸ ਕਹਾਣੀ ਦਾ ਪਹਿਲਾ ਭਾਗ, ਜਿਸ ਨੂੰ ਲਿਖਿਆ ਹੈ ਸਵਾਮੀ ਸਰਬਜੀਤ ਜੀ ਨੇ। ਉਮੀਦ ਹੈ ਇੱਥੋਂ ਤੱਕ ਦੀ ਕਹਾਣੀ ਚੰਗੀ ਲੱਗੀ ਹੋਵੇਗੀ। ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਅਗਲੇ ਭਾਗ ਦਾ ਇੰਤਜ਼ਾਰ ਵੀ ਜ਼ਰੂਰ ਰੱਖਿਓ। ਧੰਨਵਾਦ।